ਜੁਗੋ ਜੁਗ ਅਟਲ ਸ਼ਬਦ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦੀਆਂ ਜਿਨ੍ਹਾਂ ਪੰਕਤੀਆਂ, ਜਿਸ ਸ਼ਬਦ ਦੀ ਵਿਚਾਰ ਅੱਜ ਅਸੀਂ ਕਰਨੀ ਹੈ, ਭਗਤ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਗੌੜੀ ਰਾਗ ਦਾ 18 ਨੰਬਰ ਸ਼ਬਦ ਹੈ, ਜਿਸ ਦੀਆਂ ਰਹਾਉ ਦੀਆਂ ਪੰਕਤੀਆਂ ਹਨ। ਐਸਾ ਗਿਆਨ ਕਥੈ ਬਨਵਾਰੀ, ਮਨ ਰੇ ਪਵਨ ਦ੍ਰਿੜ ਸੁਖਮਨ ਨਾਰੀ। ਜੋਗ ਮਤ ਦੇ ਅਨੁਸਾਰ ਸੁਖਮਨਾ ਨਾੜੀ ਜੋ ਮਸਤਕ ਦੇ ਸੈਂਟਰ ਦੇ ਵਿੱਚ ਦੱਸੀ ਜਾਂਦੀ ਹੈ, ਜਿਸ ਦਾ ਅਭਿਆਸ ਕੀਤਾ ਜਾਂਦਾ ਹੈ, ਆਪਣੀ ਖੱਬੀ ਨਾਸਕਾ ਦੇ ਰਾਹੀਂ ਸਵਾਸ ਨੂੰ ਉਤਾਂਹ ਖਿੱਚਿਆ ਜਾਂਦਾ ਹੈ, ਸੁਖਮਨਾ ਨਾੜੀ ਵਿੱਚ ਟਿਕਾਇਆ ਜਾਂਦਾ ਹੈ, ਫਿਰ ਸੱਜੀ ਨਾਸ ਦੇ ਰਾਹੀਂ ਬਾਹਰ ਕੱਢ ਦਿੱਤਾ ਜਾਂਦਾ ਹੈ। ਇਸ ਨੂੰ ਸੁਖਮਨਾ ਦਾ ਅਭਿਆਸ ਕਿਹਾ ਜਾਂਦਾ ਹੈ। ਗੁਰਮਤਿ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਬਹੁਤ ਸਾਰੇ ਅਜਿਹੇ ਸ਼ਬਦ ਮਿਲਦੇ ਹਨ, ਜਿਨ੍ਹਾਂ ਵਿੱਚ ਯੋਗ ਮਤ ਦੀਆਂ ਕਈ ਅਜਿਹੀਆਂ ਕਿਰਿਆਵਾਂ ਜਾਂ ਯੋਗ ਮਤ ਦੇ ਹੋਰ ਕਈ ਤਰ੍ਹਾਂ ਦੇ ਚਿੰਨ੍ਹਾਂ ਦੇ ਬਾਰੇ ਵਿੱਚ ਗੱਲ ਕੀਤੀ ਗਈ ਹੈ। ਗੁਰੂ ਨਾਨਕ ਦੇਵ ਜੀ ਦੇ ਬਚਨ ਮਿਲਦੇ ਹਨ, ਜੋਗ ਨ ਖਿੰਥੈ, ਜੋਗ ਨ ਡੰਡੈ, ਜੋਗ ਨ ਭਸਮ ਚੜਾਈਐ, ਜੋਗ ਨ ਮੁੰਦੀ ਮੂੰਡ ਮੁੰਡਾਇ, ਜੋਗ ਨ ਸਿੰਘੀ ਵਾਈਐ। ਲੰਬੀਆਂ ਜਟਾਂ ਵਧਾਉਣੀਆਂ, ਪਿੰਡੇ ਤੇ ਸਵਾਹ ਮਲਣੀ, ਮੜੀਆਂ ਮਸਾਣਾਂ ਦਾ ਨਿਵਾਸ ਕਰਨਾ, ਕੰਨਾਂ ਵਿੱਚ ਮੁੰਦਰਾਂ ਪਾਉਣੀਆਂ, ਹੱਥ ਵਿੱਚ ਡੰਡਾ ਫੜਨਾ, ਗਲ ਦੇ ਵਿੱਚ ਜਾਨਵਰ ਦੇ ਸਿੰਗ ਦੀ ਬਣੀ ਹੋਈ ਸਿੰਗੀ ਲਟਕਾ ਕੇ ਰੱਖਣੀ, ਅਜਿਹੇ ਚਿੰਨ੍ਹ ਹਨ। ਤੇ ਅਜਿਹੀਆਂ ਹੀ ਹੋਰ ਕਈ ਮਰਜ਼ਾਦਾਵਾਂ ਹਨ, ਜਿਨ੍ਹਾਂ ਦੇ ਵਿੱਚੋਂ ਪ੍ਰਾਣਾਂ ਦਾ ਅਭਿਆਸ ਕਰਨਾ, ਹੋਰ ਕਈ ਤਰ੍ਹਾਂ ਦੇ ਆਸਨ ਹਨ। ਜੋਗ ਸਿੱਧ ਆਸਨ 84 ਇਹ ਵੀ ਕਰ ਕਰ ਰਹੇ ਆ, ਜਿਨ੍ਹਾਂ ਵਿੱਚੋਂ ਹੋਰ ਵੀ ਕਈ ਤਰ੍ਹਾਂ ਦੇ ਆਸਨ ਦੱਸੇ ਜਾਂਦੇ ਹਨ। ਜਪਜੀ ਸਾਹਿਬ ਜੀ ਦੀ 28, 29 ਤੇ 30 ਨੰਬਰ ਪੌੜੀ ਵਿੱਚ ਵੀ ਜੋਗ ਮਤ ਦੀਆਂ ਹੀ ਅਜਿਹੀਆਂ ਕਿਰਿਆਵਾਂ ਤੇ ਚਿੰਨ੍ਹਾਂ ਦੀ ਗੱਲ ਕੀਤੀ ਗਈ ਹੈ। ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰੇ ਵਿਭੂਤ, ਕਿੰਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਸੋ ਇਹ ਸੁਖਮਨਾ ਨਾੜੀ ਦਾ ਅਭਿਆਸ ਵੀ ਜੋਗ ਮਤ ਵਿੱਚ ਕੀਤਾ ਤੇ ਕਰਵਾਇਆ ਜਾਂਦਾ ਹੈ। ਤੇ ਭਗਤ ਜੀ ਬਚਨ ਕਰ ਰਹੇ ਹਨ ਕਿ ਸੰਸਾਰ ਬਨ ਦਾ ਮਾਲਕ ਪਰਮਾਤਮਾ ਜਿਹੜਾ ਹੈ, ਇਹੋ ਜਿਹਾ ਗਿਆਨ ਪ੍ਰਗਟ ਕਰਦਾ ਹੈ। ਐਸਾ ਗਿਆਨ ਕਥੈ ਬਨਵਾਰੀ। ਕਿਹੋ ਜਿਹਾ ਗਿਆਨ ਸੰਸਾਰ ਦਾ ਮਾਲਕ ਕਰਵਾਉਂਦਾ ਹੈ? ਮਨ ਰੇ ਪਵਨ ਦ੍ਰਿੜ, ਹੇ ਮਨਾ, ਤੂੰ ਆਪਣੇ ਇਹਨਾਂ ਸਵਾਸਾਂ ਨੂੰ ਪਰਮਾਤਮਾ ਦੇ ਲੇਖੇ ਵਿੱਚ ਲਾ, ਪਰਮਾਤਮਾ ਦੀ ਯਾਦ ਵਿੱਚ ਜੋੜ ਤੇ ਆਪਣੇ ਇਹਨਾਂ ਸਵਾਸਾਂ ਨੂੰ ਪ੍ਰਵਾਨ ਕਰ ਲੈ।
ਹੁਣ ਗੁਰਮਤਿ ਦੇ ਵਿੱਚ ਖੱਬੀ ਨਾਸ ਦੇ ਰਾਹੀਂ ਸਵਾਸ ਨੂੰ ਅੰਦਰ ਖਿੱਚਣਾ ਤੇ ਸੱਜੀ ਨਾਸ ਰਾਹੀਂ ਬਾਹਰ ਕੱਢਣਾ, ਅਜਿਹੀਆਂ ਕਿਰਿਆਵਾਂ ਦੀ ਥਾਂ ਤੇ ਸਮਝਾਇਆ ਗਿਆ ਹੈ ਕਿ ਹਰੇਕ ਸਵਾਸ ਦੇ ਨਾਲ ਪਰਮਾਤਮਾ ਨੂੰ ਯਾਦ ਕਰਨਾ। ਸਾਸ ਸਾਸ ਸਿਮਰੋ ਗੋਬਿੰਦ। ਤੇ ਇੱਥੇ ਵੀ ਭਗਤ ਜੀ ਬਚਨ ਕਰ ਰਹੇ ਹਨ ਕਿ ਹੇ ਭਾਈ, ਹੇ ਮਨਾ, ਹਰੇਕ ਸਵਾਸ ਨੂੰ ਪਰਮਾਤਮਾ ਦੀ ਯਾਦ ਦੇ ਨਾਲ ਜੋੜ। ਮਨ ਰੇ ਪਵਨ ਦ੍ਰਿੜ। ਪਵਨ ਸ਼ਬਦ ਦਾ ਅਰਥ ਹੈ ਹਵਾ ਤੇ ਹਵਾ ਤੋਂ ਭਾਵ ਹੈ ਸਵਾਸ। ਹਰੇਕ ਸਵਾਸ ਦੇ ਵਿੱਚ ਪਰਮਾਤਮਾ ਦੀ ਯਾਦ, ਪਰਮਾਤਮਾ ਦਾ ਚੇਤਾ ਤੇ ਹਰੇਕ ਸਵਾਸ ਨੂੰ ਪਰਮਾਤਮਾ ਦੀ ਯਾਦ ਤੇ ਚੇਤੇ ਦੇ ਵਿੱਚ ਗੁਜ਼ਾਰ। ਇਸ ਤਰ੍ਹਾਂ ਇਹਨਾਂ ਸਵਾਸਾਂ ਨੂੰ ਪ੍ਰਵਾਨ ਚੜ੍ਹਵਾ ਲੈ। ਇਹ ਹੋਵੇਗਾ ਤੇਰਾ ਸੁਖਮਣਾ ਨਾੜੀ ਦਾ ਅਭਿਆਸ। ਜੋਗੀ ਖੱਬੀ ਨਸ ਦੇ ਰਾਹੀਂ ਸਵਾਸ ਉੱਪਰ ਖਿੱਚਦੇ ਹਨ, ਮਸਤਕ ਤੇ ਸੁਖਮਨ ਨਾੜੀ ਦੇ ਵਿੱਚ ਟਿਕਾਉਂਦੇ ਹਨ, ਫਿਰ ਸੱਜੀ ਨਾਸਕਾ ਦੇ ਰਾਹੀਂ ਬਾਹਰ ਕੱਢਦੇ ਹਨ, ਅਜਿਹਾ ਅਭਿਆਸ ਕਰਦੇ ਹਨ। ਪਰ ਭਗਤ ਜੀ ਬਚਨ ਕਰ ਰਹੇ ਹਨ ਕਿ ਹਰੇਕ ਸਵਾਸ ਨੂੰ ਪਰਮਾਤਮਾ ਦੀ ਯਾਦ ਵਿੱਚ ਗੁਜ਼ਾਰਨਾ ਸ਼ੁਰੂ ਕਰ ਦੇ, ਇਹ ਤੇਰਾ ਸੁਖਮਨਾ ਨਾੜੀ ਦਾ ਅਭਿਆਸ ਹੈ। ਮਨ ਰੇ ਪਵਨ ਦ੍ਰਿੜ ਸੁਖਮਨ ਨਾਰੀ। ਇਸ ਤੋਂ ਅੱਗੇ ਸ਼ਬਦ ਦਾ ਪਹਿਲਾ ਪਦਾ ਹੈ, ਜਿਸ ਵਿੱਚ ਭਗਤ ਜੀ ਬਚਨ ਕਰ ਰਹੇ ਹਨ, ਪਿੰਡ ਮੂਐ ਜੀਉ ਕਿਹ ਘਰ ਜਾਤਾ, ਸ਼ਬਦ ਅਤੀਤ ਅਨਾਹਦ ਰਾਤਾ, ਜਿਨ ਰਾਮ ਜਾਣਿਆ ਤਿਨਹਿ ਪਛਾਨਿਆ, ਜਿਉ ਗੂੰਗੇ ਸਾਕਰ ਮਨ ਮਾਨਿਆ। ਪਿੱਛੇ ਵੀ ਅਸੀਂ ਵਿਚਾਰ ਕੀਤਾ ਸੀ ਕਿ ਬਾਬਾ ਫਰੀਦ ਜੀ ਦੇ ਬਚਨ ਮਿਲਦੇ ਹਨ ਕਿ ਜਿਹੜੇ ਤਾਂ ਅਸਲ ਅਰਥਾਂ ਵਿੱਚ ਪਰਮਾਤਮਾ ਦੇ ਨਾਲ ਜੁੜੇ ਹੋਏ ਹਨ ਜਾਂ ਜੁੜ ਗਏ ਹਨ, ਉਹ ਡੀਂਗਾ ਨਹੀਂ ਮਾਰਦੇ, ਉਹ ਵਿਖਾਵਾ ਨਹੀਂ ਕਰਦੇ। ਹੋਣ ਨਜ਼ੀਕ ਖੁਦਾਏ ਦੈ ਭੇਤ ਨਾ ਕਿਸੇ ਦੇਣ। ਉਹ ਪਰਮਾਤਮਾ ਦੇ ਨਾਲ ਜੁੜੇ ਹੁੰਦੇ ਹਨ ਪਰ ਦੂਸਰਿਆਂ ਨੂੰ ਪਤਾ ਵੀ ਨਹੀਂ ਚੱਲਣ ਦਿੰਦੇ। ਭਗਤ ਕਬੀਰ ਜੀ ਦੇ ਬਚਨ ਮਿਲਦੇ ਹਨ, ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਨਾ ਕਬਹੂ ਡੋਲੇ। ਖਾਲੀ ਘੜੇ ਦੇ ਵਿੱਚੋਂ ਆਵਾਜ਼ ਆਉਂਦੀ ਹੈ। ਜਿਹੜੇ ਲੋਕ ਦਾਅਵੇ ਤੇ ਵਿਖਾਵੇ ਕਰਦੇ ਹਨ ਉਹ ਅਸਲ ਦੇ ਵਿੱਚ ਖਾਲੀ ਹੁੰਦੇ ਹਨ, ਪਰ ਜਿਹੜੇ ਰੱਬੀ ਗੁਣਾਂ ਦੇ ਨਾਲ ਭਰੇ ਹੁੰਦੇ ਹਨ ਉਹ ਵਿਖਾਵਾ ਨਹੀਂ ਕਰਦੇ, ਉਹ ਡੀਂਗਾ ਨਹੀਂ ਮਾਰਦੇ, ਉਹ ਦਾਅਵੇ ਨਹੀਂ ਕਰਦੇ। ਜਿਵੇਂ ਭਰਿਆ ਹੋਇਆ ਘੜਾ ਜਿਹੜਾ ਹੈ ਉਸ ਦੇ ਵਿੱਚੋਂ ਆਵਾਜ਼ ਨਹੀਂ ਆਉਂਦੀ, ਖਾਲੀ ਘੜੇ ਦੇ ਵਿੱਚੋਂ ਆਵਾਜ਼ ਆਉਂਦੀ ਹੈ। ਹੁਣ ਇਸ ਸ਼ਬਦ ਦੇ ਪਹਿਲੇ ਪਦ ਦੇ ਅੰਦਰ ਵੀ ਭਗਤ ਜੀ ਬਚਨ ਕਰ ਰਹੇ ਹਨ, ਜਿਨ ਰਾਮ ਜਾਣਿਆ ਤਿਨਹਿ ਪਛਾਨਿਆ। ਜਿਸ ਨੇ ਪਰਮਾਤਮਾ ਨੂੰ ਆਪਣੇ ਅੰਦਰੋਂ ਜਾਣ ਲਿਆ ਹੈ, ਆਪਣੇ ਅੰਦਰੋਂ ਤੱਕ ਲਿਆ ਹੈ, ਆਪਣੇ ਅੰਦਰੋਂ ਖੋਜ ਲਿਆ ਹੈ, ਆਪਣੇ ਅੰਦਰੋਂ ਉਸ ਪਰਮਾਤਮਾ ਨੂੰ ਅਨੁਭਵ ਕਰ ਲਿਆ ਹੈ, ਉਸ ਨੇ ਪਰਮਾਤਮਾ ਦੀ ਪਛਾਣ ਕਰ ਲਈ ਹੈ। ਹੁਣ ਜਿਸ ਨੇ ਪਰਮਾਤਮਾ ਦੀ ਪਛਾਣ ਕਰ ਲਈ ਹੈ ਉਹ ਡੀਂਗਾ ਨਹੀਂ ਮਾਰਦਾ, ਉੱਚੀ ਉੱਚੀ ਕੂਕ ਕੂਕ ਕੇ ਪੁਕਾਰ ਪੁਕਾਰ ਕੇ ਨਹੀਂ ਦੱਸਦਾ। ਉਹ ਪਰਮਾਤਮਾ ਦੇ ਕਿਉਂਕਿ ਮਿਲਾਪ ਨੂੰ ਸ਼ਬਦਾਂ ਦੇ ਰਾਹੀਂ, ਉਸ ਦੇ ਮਿਲਾਪ ਦੇ ਸਵਾਦ, ਰਸ ਤੇ ਆਨੰਦ ਨੂੰ ਅੱਖਰਾਂ ਦੇ ਰਾਹੀਂ ਬਿਆਨ ਨਹੀਂ ਕੀਤਾ ਜਾ ਸਕਦਾ, ਦੱਸਿਆ ਨਹੀਂ ਜਾ ਸਕਦਾ। ਜਿਸ ਨੇ ਪਰਮਾਤਮਾ ਨੂੰ ਆਪਣੇ ਅੰਦਰੋਂ ਦੇਖਿਆ ਹੈ, ਪਛਾਣਿਆ ਹੈ, ਉਸ ਦੇ ਨਾਲ ਸਾਂਝ ਪਾਈ ਹੈ, ਉਸ ਨੇ ਆਪਣੇ ਅੰਦਰ ਹੀ ਉਸ ਪਰਮਾਤਮਾ ਦੇ ਮਿਲਾਪ ਦਾ ਆਨੰਦ ਮਾਣਿਆ ਹੈ। ਕਿਸ ਤਰ੍ਹਾਂ? ਜਿਵੇਂ ਗੂੰਗੇ ਮਨੁੱਖ ਨੇ ਸ਼ੱਕਰ ਦਾ ਸਵਾਦ ਮਾਣਿਆ, ਜਿਉਂ ਗੂੰਗੇ ਸਾਕਰ ਮਨ ਮਾਨਿਆ। ਹੁਣ ਗੂੰਗਾ ਮਨੁੱਖ ਜਿਹੜਾ ਹੈ ਸ਼ੱਕਰ ਖਾਂਦਾ ਹੈ, ਮਿੱਠਾ ਖਾਂਦਾ ਹੈ, ਉਸ ਦਾ ਸਵਾਦ ਮਾਣਦਾ ਹੈ, ਪਰ ਸਵਾਦ ਨੂੰ ਬੋਲ ਕੇ ਦੱਸਣ ਵਾਸਤੇ ਉਸ ਦੇ ਕੋਲ ਜੀਭ ਨਹੀਂ ਹੈ, ਅੱਖਰ ਨਹੀਂ ਹਨ, ਸ਼ਬਦ ਨਹੀਂ ਹਨ। ਠੀਕ ਇਸੇ ਹੀ ਤਰ੍ਹਾਂ ਪਰਮਾਤਮਾ ਦੇ ਮਿਲਾਪ ਤੇ ਮਿਲਾਪ ਦੇ ਆਨੰਦ ਨੂੰ ਬੋਲ ਕੇ ਜਾਂ ਸ਼ਬਦਾਂ ਜਾਂ ਅੱਖਰਾਂ ਦੇ ਰਾਹੀਂ ਦੱਸਿਆ ਨਹੀਂ ਜਾ ਸਕਦਾ।
ਪਿੰਡ ਮੂਏ ਜੀਉ ਕਿਹ ਘਰ ਜਾਤਾ। ਹੁਣ ਜਦੋਂ ਇਸ ਸਰੀਰ ਦਾ ਮੋਹ ਜਿਹੜਾ ਹੈ ਮੁੱਕ ਜਾਂਦਾ ਹੈ, ਦੇਹ ਅਧਿਆਸ ਮੁੱਕ ਜਾਂਦਾ ਹੈ, ਤੇ ਫਿਰ ਮਨ ਜਿਹੜਾ ਹੈ ਉਹ ਕਿੱਥੇ ਟਿਕਦਾ ਹੈ, ਆਤਮਾ ਜਿਹੜੀ ਹੈ ਉਹ ਕਿੱਥੇ ਟਿਕਦੀ ਹੈ? ਪਿੰਡ ਮੂਏ ਜੀਉ ਕਿਹ ਘਰ ਜਾਤਾ, ਸ਼ਬਦ ਅਤੀਤ ਅਨਾਹਦ ਰਾਤਾ। ਹੁਣ ਗੁਰਮਤਿ ਜਿਹੜੀ ਹੈ ਉਹ ਇਸ ਸਰੀਰ ਦੇ ਮੋਹ ਤੋਂ ਬਾਹਰ ਨਿਕਲਣ ਦੀ ਗੱਲ ਕਰਦੀ ਹੈ, ਸੰਸਾਰ ਦੇ ਮੋਹ ਤੋਂ, ਸੰਸਾਰ ਦੀਆਂ ਚੀਜ਼ਾਂ, ਵਸਤੂਆਂ, ਪਦਾਰਥਾਂ ਦੇ ਮੋਹ ਤੋਂ ਬਾਹਰ ਨਿਕਲਣ ਦੀ ਗੱਲ ਕਰਦੀ ਹੈ, ਨਾ ਕਿ ਸੰਸਾਰ ਤੋਂ, ਨਾ ਕਿ ਸਰੀਰ ਤੋਂ ਬਾਹਰ ਨਿਕਲਣ ਦੀ ਗੱਲ ਕਰਦੀ ਹੈ। ਜਿਵੇਂ ਕਿ ਜੋਗੀ ਲੋਕ ਜਿਹੜੇ ਹਨ ਉਹ ਆਖਦੇ ਹਨ ਕਿ ਸੰਸਾਰ ਵਿੱਚ ਰਹਿ ਕੇ, ਗ੍ਰਸਤ ਵਿੱਚ ਰਹਿ ਕੇ, ਪਰਿਵਾਰ ਵਿੱਚ ਰਹਿ ਕੇ ਪਰਮਾਤਮਾ ਦੇ ਨਾਲ ਨਹੀਂ ਜੁੜਿਆ ਜਾ ਸਕਦਾ। ਇਸ ਕਰਕੇ ਜੇ ਪਰਮਾਤਮਾ ਦੇ ਨਾਲ ਜੁੜਨਾ ਹੈ, ਗ੍ਰਸਤ ਨੂੰ ਤਿਆਗੋ ਤੇ ਜੰਗਲਾਂ ਵਿੱਚ ਚਲੇ ਜਾਵੋ, ਪਹਾੜਾਂ ਦੀਆਂ ਗੁਫਾਵਾਂ ਵਿੱਚ ਚਲੇ ਜਾਵੋ, ਉੱਥੇ ਜਾ ਕੇ ਸਮਾਧੀਆਂ ਲਗਾਓ, ਜਾਂ ਫਿਰ ਨਸ਼ੇ ਦਾ ਸਹਾਰਾ ਲੈ ਕੇ ਸੁਰਤ ਨੂੰ ਟਿਕਾਉਣ ਤੇ ਜੋੜਨ ਦੀ ਗੱਲ ਕੀਤੀ ਜਾਂਦੀ ਹੈ। ਪਰ ਗੁਰਮਤਿ ਅਜਿਹੀਆਂ ਕਿਰਿਆਵਾਂ ਤੇ ਵਿਚਾਰਧਾਰਾਵਾਂ ਦੇ ਨਾਲ ਸਹਿਮਤ ਨਹੀਂ। ਗੁਰਮਤਿ ਦੀ ਸਿੱਖਿਆ ਹੈ ਕਿ ਮਾਇਆ ਦੇ ਵਿੱਚ ਰਹਿੰਦਿਆਂ ਹੋਇਆਂ ਮਾਇਆ ਤੋਂ ਨਿਰਲੇਪ ਰਹਿਣਾ ਹੈ, ਗ੍ਰਸਤ ਵਿੱਚ ਰਹਿੰਦਿਆਂ ਹੋਇਆਂ ਗ੍ਰਸਤ ਦੇ ਮੋਹ ਤੋਂ ਨਿਰਲੇਪ ਰਹਿਣਾ ਹੈ, ਸਰੀਰ ਦੇ ਵਿੱਚ ਵਿਚਰਦਿਆਂ ਹੋਇਆਂ ਸਰੀਰ ਦੇ ਮੋਹ ਤੋਂ ਨਿਰਲੇਪ ਰਹਿਣਾ ਹੈ। ਤੇ ਇਹ ਸਾਰਾ ਕੁਝ ਹੋ ਕਿਵੇਂ ਸਕਦਾ ਹੈ? ਗੁਰੂ ਦੇ ਸ਼ਬਦ ਦੀ ਬਰਕਤ ਦੇ ਨਾਲ ਤੇ ਉਸ ਮਾਇਆ ਤੋਂ ਨਿਰਲੇਪ ਪਰਮਾਤਮਾ ਦੇ ਯਾਦ ਤੇ ਚਰਨਾਂ ਵਿੱਚ ਸੁਰਤ ਜੋੜਨ ਦੀ ਬਰਕਤ ਦੇ ਨਾਲ ਮਨੁੱਖ ਮਾਇਆ ਦੇ ਵਿੱਚ ਰਹਿੰਦਾ ਹੋਇਆ ਮਾਇਆ ਤੋਂ ਨਿਰਲੇਪ ਰਹਿ ਸਕਦਾ ਹੈ। ਅੰਜਨ ਮਾਹੇ ਨਿਰੰਜਨ ਰਹੀਏ, ਜੋਗ ਜੁਗਤ ਤਉ ਪਾਈਏ। ਇਹ ਪਰਮਾਤਮਾ ਦੇ ਨਾਲ ਜੁੜਨ ਦੀ ਜੁਗਤੀ ਹੈ ਕਿ ਮਾਇਆ ਦੇ ਵਿੱਚ ਰਹਿੰਦਿਆਂ ਹੋਇਆਂ ਮਾਇਆ ਤੋਂ ਨਿਰਲੇਪ ਰਹਿਣਾ। ਇਹ ਕਿਵੇਂ ਹੋ ਸਕਦਾ ਹੈ? ਗੁਰੂ ਦੇ ਸ਼ਬਦ ਦੀ ਬਰਕਤ ਦੇ ਨਾਲ। ਸੋ ਇਸ ਪੰਕਤੀ ਦੇ ਅੰਦਰ ਵੀ ਭਗਤ ਜੀ ਬਚਨ ਕਰ ਰਹੇ ਹਨ, ਪਿੰਡ ਮੂਏ ਜੀਉ ਕਿਹ ਘਰ ਜਾਤਾ। ਪਿੰਡ ਸ਼ਬਦ ਦਾ ਅਰਥ ਹੈ ਸਰੀਰ। ਸਰੀਰ ਦਾ ਮੋਹ ਜਦੋਂ ਮਰ ਜਾਂਦਾ ਹੈ ਤੇ ਫਿਰ ਇਹ ਮਨ, ਇਹ ਆਤਮਾ ਕਿੱਥੇ ਜਾਂਦਾ ਹੈ, ਕਿੱਥੇ ਟਿਕਦਾ ਹੈ? ਪਿੰਡ ਮੂਏ ਜੀਉ ਕਿਹ ਘਰ ਜਾਤਾ, ਜੀਉ ਤੋਂ ਭਾਵ ਜਿੰਦ, ਆਤਮਾ, ਮਨ ਕਿਸ ਘਰ ਵਿੱਚ ਟਿਕਦਾ ਹੈ, ਕਿੱਥੇ ਜਾਂਦਾ ਹੈ? ਸ਼ਬਦ ਅਤੀਤ ਅਨਾਹਦ ਰਾਤਾ। ਅਨਾਹਦ ਸ਼ਬਦ ਦਾ ਅਰਥ ਹੈ ਕਿ ਜਿਸ ਦੀ ਕੋਈ ਹੱਦ ਨਹੀਂ, ਭਾਵ ਕਿ ਬੇਅੰਤ। ਗੁਰੂ ਦੇ ਸ਼ਬਦ ਦੀ ਬਰਕਤ ਦੇ ਨਾਲ ਉਸ ਬੇਅੰਤ ਪਰਮਾਤਮਾ ਦੀ ਯਾਦ ਵਿੱਚ, ਉਸ ਪਰਮਾਤਮਾ ਦੇ ਨਾਮ ਦੇ ਵਿੱਚ ਇਹ ਮਨ ਜਿਹੜਾ ਹੈ ਰੰਗਿਆ ਜਾਂਦਾ ਹੈ। ਜਦੋਂ ਦੇਹ ਅਧਿਆਸ ਖਤਮ ਹੋ ਜਾਂਦਾ ਹੈ, ਜਦੋਂ ਸਰੀਰ ਦਾ ਮੋਹ ਖਤਮ ਹੋ ਜਾਂਦਾ ਹੈ ਤੇ ਗੁਰੂ ਦੀ ਸਿੱਖਿਆ ਅਨੁਸਾਰ ਚੱਲ ਕੇ ਇਹ ਮਨ ਜਿਹੜਾ ਹੈ ਬੇਅੰਤ ਪਰਮਾਤਮਾ ਦੀ ਯਾਦ ਵਿੱਚ ਟਿਕ ਜਾਂਦਾ ਹੈ, ਬੇਅੰਤ ਪਰਮਾਤਮਾ ਦੇ ਚਰਨਾਂ ਨਾਲ ਜੁੜ ਜਾਂਦਾ ਹੈ। ਇਹ ਕੇਵਲ ਤੇ ਕੇਵਲ ਕਹਿਣ ਕਹਾਉਣ ਦੀਆਂ ਗੱਲਾਂ ਨਹੀਂ, ਇਹ ਉਹਨਾਂ ਮਹਾਂਪੁਰਸ਼ਾਂ ਨੇ ਇਹ ਅਵਸਥਾ ਪ੍ਰਾਪਤ ਕੀਤੀ ਹੈ ਤੇ ਇਸ ਅਵਸਥਾ ਨੂੰ ਉਹਨਾਂ ਨੇ ਮਾਣਿਆ ਹੈ। ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ 15 ਭਗਤਾਂ ਦੀ ਬਾਣੀ ਹੈ ਤੇ ਉਹਨਾਂ 15 ਦੇ ਵਿੱਚ ਭਗਤ ਨਾਮਦੇਵ ਜੀ ਵੀ ਆਉਂਦੇ ਹਨ ਤੇ ਨਾਮਦੇਵ ਜੀ ਦੇ ਮਿੱਤਰ ਹਨ ਤਰਲੋਚਨ ਜੀ। ਤਰਲੋਚਨ ਜੋ ਕਿ ਬ੍ਰਾਹਮਣ ਬਰਾਦਰੀ ਦੇ ਵਿੱਚ ਜਨਮ ਲੈਂਦੇ ਹਨ। ਨਾਮਦੇਵ ਜੀ ਦਾ ਜਨਮ ਜਿਹੜਾ ਹੈ ਛੀਂਬਾ ਬਰਾਦਰੀ ਦੇ ਵਿੱਚ ਹੁੰਦਾ ਹੈ, ਪਰ ਦੋਨੇ ਪ੍ਰਭੂ ਦੇ ਪਿਆਰੇ ਹਨ ਤੇ ਦੋਨਾਂ ਦੀ ਮਿੱਤਰਤਾ ਵੀ ਹੈ, ਇੱਕ ਦੂਸਰੇ ਨੂੰ ਮਿਲਦੇ ਹਨ। ਇੱਕ ਦਿਨ ਤਰਲੋਚਨ ਜੀ ਨਾਮਦੇਵ ਜੀ ਨੂੰ ਮਿਲਣ ਵਾਸਤੇ ਆਏ। ਨਾਮਦੇਵ ਜੀ ਕੰਮ ਕਰ ਰਹੇ ਸਨ, ਰਜਾਈਆਂ ਦੇ ਛਾੜ ਸਿਉ ਰਹੇ ਸਨ, ਛਾਪ ਰਹੇ ਸਨ।
ਤੇ ਤਰਲੋਚਨ ਜੀ ਮਖੌਲ ਕਰਨ ਲੱਗੇ ਕਿ ਨਾਮਿਆ ਮਾਇਆ ਦੇ ਵਿੱਚ ਵਸ ਗਿਆ ਹੈ, ਕੰਮ ਕਾਰ ਦੇ ਵਿੱਚ ਲੱਗਾ ਰਹਿੰਦਾ ਹੈ, ਪਰਮਾਤਮਾ ਨੂੰ ਯਾਦ ਨਹੀਂ ਕਰਦਾ। ਨਾਮਾ ਮਾਇਆ ਮੋਹਿਆ ਕਹੈ ਤਿਲੋਚਨ ਮੀਤ, ਕਾਹੇ ਛੀਪੋ ਛਾਇ ਲੈ RAM ਨ ਲਾਵੋ ਚੀਤ। ਇਸ ਵਾਰਤਾ ਨੂੰ ਭਗਤ ਕਬੀਰ ਜੀ ਨੇ ਆਪਣੀ ਬਾਣੀ ਦੇ ਅੰਦਰ ਬਿਆਨ ਕੀਤਾ ਹੈ ਕਿ ਤਰਲੋਚਨ ਕਹਿਣ ਲੱਗੇ ਕਿ ਨਾਮਿਆ ਤੂੰ ਮਾਇਆ ਦੇ ਵਿੱਚ ਗਲਤਾਨ ਹੋ ਗਿਆ ਹੈ, ਪਰਮਾਤਮਾ ਨੂੰ ਸਿਮਰਦਾ ਨਹੀਂ, ਕੰਮਕਾਰ ਦੇ ਵਿੱਚ ਰੁੱਝਾ ਰਹਿੰਦਾ। ਤੇ ਅੱਗੋਂ ਨਾਮਦੇਵ ਜੀ ਜਵਾਬ ਦੇਣ ਲੱਗੇ, ਨਾਮਾ ਕਹੈ ਤਿਲੋਚਨਾ ਮੁਖ ਤੇ RAM smal, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਹੱਥਾਂ ਪੈਰਾਂ ਦੇ ਨਾਲ ਕਿਰਤ ਕਰਨੀ, ਕੰਮਕਾਰ ਕਰਨਾ ਤੇ ਚਿੱਤ ਦੇ ਨਾਲ ਪਰਮਾਤਮਾ ਨੂੰ ਚੇਤੇ ਕਰਨਾ, ਇਹ ਮੈਂ ਢੰਗ ਲੱਭ ਲਿਆ। ਹੁਣ ਇਹ ਕੇਵਲ ਤੇ ਕੇਵਲ ਕਹਿਣ ਮਾਤਰ ਨਹੀਂ, ਭਗਤ ਨਾਮਦੇਵ ਜੀ ਨੇ ਅਜਿਹਾ ਜੀਵਨ ਜੀਵਿਆ ਤੇ ਬਾਕੀ ਮਹਾਂਪੁਰਸ਼ਾਂ ਨੇ ਵੀ ਅਜਿਹਾ ਜੀਵਨ ਜੀਵਿਆ। ਗੁਰੂ ਨਾਨਕ ਦੇਵ ਜੀ ਮੋਦੀਖਾਨੇ ਬੈਠੇ ਹੋਏ 13-13 ਦੀ ਰੱਟ ਲਾਉਂਦੇ ਹਨ, ਹਲ ਵਾਹੁੰਦੇ ਹੋਏ ਪਰਮਾਤਮਾ ਨੂੰ ਚੇਤੇ ਕਰਦੇ ਹਨ, ਖੇਤੀਬਾੜੀ ਕਰਦੇ ਹੋਏ ਪਰਮਾਤਮਾ ਦੇ ਨਾਲ ਜੁੜਦੇ ਹਨ। ਨਾਮਦੇਵ ਜੀ ਦਾ ਇੱਕ ਸ਼ਬਦ ਰਾਮਕਲੀ ਰਾਗ ਦੇ ਅੰਦਰ ਮਿਲਦਾ ਹੈ, ਜਿਸ ਵਿੱਚ ਭਗਤ ਜੀ ਬਚਨ ਕਰਦੇ ਹਨ, ਮਨ ਰਾਮ ਨਾਮਾ ਬੇਦੀਅਲੇ ਜੈਸੇ ਕਣਕ ਕਲਾ ਚਿਤ ਮਾਂਡੀਅਲੇ। ਮੇਰਾ ਮਨ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਗਿਆ ਹੈ, ਵਿੱਝ ਗਿਆ ਹੈ। ਕਿਸ ਤਰ੍ਹਾਂ? ਜਿਵੇਂ ਸੁਨਿਆਰੇ ਦਾ ਮਨ ਜਿਹੜਾ ਹੈ ਕੁਠਾਲੀ ਵਿੱਚ ਪਏ ਹੋਏ ਸੋਨੇ ਦੇ ਵਿੱਚ ਜੁੜ ਗਿਆ। ਫਿਰ ਹੋਰ ਕਈ ਸੌਖੀਆਂ ਉਦਾਹਰਨਾਂ ਭਗਤ ਨਾਮਦੇਵ ਜੀ ਨੇ ਦਿੱਤੀਆਂ, ਜਿਨ੍ਹਾਂ ਵਿੱਚ ਇੱਕ ਬੱਚੇ ਦੀ ਉਦਾਹਰਨ ਦਿੱਤੀ ਗਈ। ਆਨੀਲੇ ਕਾਗਦ ਕਾਟੀ ਲੈ ਗੁੱਡੀ, ਆਕਾਸ਼ ਮਧੇ ਭਰਮੀਅਲੇ, ਪੰਚ ਜਨਾਂ ਸਿਉ ਬਾਤ ਬਤਊਆ, ਚੀਤ ਸੋ ਡੋਰੀ ਰਾਖੇ। ਇੱਕ ਬੱਚਾ ਜਿਹੜਾ ਹੈ ਕਾਗਜ਼ ਲਿਆਉਂਦਾ ਹੈ, ਉਸ ਦੀ ਗੁੱਡੀ ਪਤੰਗ ਤਿਆਰ ਕਰਦਾ ਹੈ, ਆਕਾਸ਼ ਵਿੱਚ ਉਡਾ ਦਿੰਦਾ ਹੈ। ਫਿਰ ਉਹ ਆਪਣੇ ਸੰਗੀਆਂ ਸਾਥੀਆਂ ਦੇ ਨਾਲ ਗੱਲਾਂ ਬਾਤਾਂ ਕਰਦਾ ਹੋਇਆ ਸੁਰਤ ਨੂੰ ਪਤੰਗ ਦੀ ਡੋਰ ਦੇ ਨਾਲ ਜੋੜ ਕੇ ਰੱਖਦਾ ਹੈ। ਨੌਜਵਾਨ ਲੜਕੀਆਂ, ਇਸਤਰੀਆਂ ਦਰਿਆ ਤੋਂ, ਨਦੀ ਤੋਂ ਪਾਣੀ ਭਰਨ ਵਾਸਤੇ ਜਾਂਦੀਆਂ ਹਨ। ਪਾਣੀ ਦੇ ਭਰੇ ਹੋਏ ਘੜੇ, ਗਾਗਰਾਂ ਉਹਨਾਂ ਨੇ ਸਿਰਾਂ 'ਤੇ ਚੁੱਕੀਆਂ ਹੁੰਦੀਆਂ ਹਨ। ਆਪਸ ਦੇ ਵਿੱਚ ਦੀ ਗੱਲਾਂ ਬਾਤਾਂ ਕਰਦੀਆਂ ਹਨ, ਹੱਸਦੀਆਂ ਖੇਡਦੀਆਂ ਹਨ, ਪਰ ਸੁਰਤ ਜਿਹੜੀ ਹੈ ਉਹ ਘੜੇ ਦੇ ਨਾਲ ਜੁੜੀ ਹੋਈ ਹੈ। ਇਸੇ ਹੀ ਤਰ੍ਹਾਂ ਇੱਕ ਮਾਤਾ ਆਪਣੇ ਬੱਚੇ ਨੂੰ ਪੰਘੂੜੇ ਵਿੱਚ ਪਾ ਕੇ ਘਰ ਦਾ ਕੰਮ ਕਾਜ ਕਰਦੀ ਹੈ, ਸੁਰਤ ਆਪਣੇ ਬੱਚੇ ਦੇ ਨਾਲ ਜੋੜ ਕੇ ਰੱਖਦੀ ਹੈ। ਇੱਕ ਗਾਂ ਜਿਹੜੀ ਹੈ ਜੰਗਲ ਦੇ ਵਿੱਚ ਚਰਨ ਵਾਸਤੇ ਚਲੀ ਜਾਂਦੀ ਹੈ, 5 ਮੀਲ 10 ਮੀਲ, ਘਰ ਉਸ ਦਾ ਵੱਛਾ ਹੈ। ਚਰ ਤਾਂ ਉਹ ਜੰਗਲ ਦੇ ਵਿੱਚ ਰਹੀ ਹੈ, ਪਰ ਉਸ ਦੀ ਸੁਰਤ ਜਿਹੜੀ ਹੈ ਘਰ ਬੱਝੇ ਹੋਏ ਵੱਛੇ ਦੇ ਨਾਲ ਜੁੜੀ ਹੋਈ ਹੈ। ਇਸ ਤਰ੍ਹਾਂ ਦੀਆਂ ਉਦਾਹਰਨਾਂ ਦੇ ਕੇ ਭਗਤ ਨਾਮਦੇਵ ਜੀ ਨੇ ਸਮਝਾਇਆ ਕਿ ਮੇਰਾ ਮਨ ਜਿਹੜਾ ਹੈ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਗਿਆ। ਇਸ ਸ਼ਬਦ ਦੇ ਅੰਦਰ ਵੀ ਭਗਤ ਜੀ ਬਚਨ ਕਰ ਰਹੇ ਹਨ ਕਿ ਜਦੋਂ ਇਸ ਸਰੀਰ ਦਾ ਮੋਹ ਮੁੱਕਦਾ ਹੈ, ਖਤਮ ਹੁੰਦਾ ਹੈ, ਤੇ ਫਿਰ ਇਹ ਮਨ, ਇਹ ਆਤਮਾ, ਇਹ ਜਿੰਦ ਕਿੱਥੇ ਟਿਕਦੀ ਹੈ? ਉਸ ਬੇਅੰਤ ਪਰਮਾਤਮਾ ਦੀ ਯਾਦ ਦੇ ਵਿੱਚ, ਉਸ ਬੇਅੰਤ ਪਰਮਾਤਮਾ ਦੇ ਚਰਨਾਂ ਦੇ ਨਾਲ, ਗੁਰੂ ਦੇ ਸ਼ਬਦ ਦੀ, ਗੁਰੂ ਦੀ ਸਿੱਖਿਆ ਦੀ ਬਰਕਤ ਦੇ ਨਾਲ। ਪਿੰਡ ਮੂਏ ਜੀਉ ਕਿਹ ਕਰ ਜਾਤਾ, ਸ਼ਬਦ ਅਤੀਤ ਅਨਾਹਦ ਰਾਤਾ, ਜਿਨ ਰਾਮ ਜਾਣਿਆ ਤਿਨੇ ਪਛਾਨਿਆ, ਜਿਉ ਗੂੰਗੇ ਸਾਕਰ ਮਨ ਮਾਨਿਆ। ਇਸ ਤੋਂ ਅੱਗੇ 2 ਨੰਬਰ ਪਦੇ ਦੇ ਅੰਦਰ ਭਗਤ ਜੀ ਬਚਨ ਕਰ ਰਹੇ ਹਨ, ਸੋ ਗੁਰ ਕਰੋ ਜੇ ਬਹੁਰ ਨ ਕਰਨਾ, ਸੋ ਪਦ ਰਵੋ ਜੇ ਬਹੁਰ ਨ ਰਵਣਾ, ਸੋ ਧਿਆਨ ਧਰੋ ਜੇ ਬਹੁਰ ਨ ਧਰਨਾ, ਐਸੇ ਮਰੋ ਜੇ ਬਹੁਰ ਨ ਮਰਨਾ। ਹੇ ਭਾਈ, ਇਹੋ ਜਿਹਾ ਗੁਰੂ ਲੱਭੋ ਕਿ ਬਾਰ-ਬਾਰ ਗੁਰੂ ਨਾ ਲੱਭਣਾ ਪਵੇ। ਹੁਣ ਜਦੋਂ ਅਸੀਂ ਗੁਰਮਤਿ ਦੇ ਅਨੁਸਾਰ ਗੁਰੂ ਦੀ ਗੱਲ ਕਰਦੇ ਹਾਂ ਤੇ ਗੁਰਮਤਿ ਦੇ ਵਿੱਚ ਸ਼ਬਦ ਨੂੰ ਗੁਰੂ ਪਰਵਾਨਿਆ ਹੈ।
ਤੇ ਸ਼ਬਦ ਰੂਪ ਵਿੱਚ ਗੁਰੂ ਜਿਹੜਾ ਹੈ ਸਦਾ ਜੀਵ ਦੇ ਨਾਲ ਰਹਿੰਦਾ ਹੈ। ਗੁਰਬਾਣੀ ਫਰਮਾਨ ਮਿਲਦਾ ਹੈ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਗੁਰੂ ਅਸਾਂ ਜੀਵਾਂ ਦੇ ਨਾਲ ਸਦਾ ਰਹਿੰਦਾ ਹੈ ਤੇ ਅੰਗ ਸੰਗ ਰਹਿੰਦਾ ਹੈ ਸ਼ਬਦ ਰੂਪ ਦੇ ਵਿੱਚ। ਇਸ ਕਰਕੇ ਭਗਤ ਜੀ ਬਚਨ ਕਰ ਰਹੇ ਹਨ ਕਿ ਹੇ ਭਾਈ, ਇਹੋ ਜਿਹਾ ਗੁਰੂ ਲੱਭੋ ਕਿ ਬਾਰ-ਬਾਰ ਗੁਰੂ ਲੱਭਣਾ ਨਾ ਪਵੇ। ਸੋ ਗੁਰ ਕਰੋ ਜੇ ਬਹੁਰ ਨਾ ਕਰਨਾ। ਇਹੋ ਜਿਹਾ ਗੁਰੂ ਧਾਰੋ ਕਿ ਇੱਕ ਨੂੰ ਛੱਡ ਕੇ ਫਿਰ ਦੂਸਰਾ ਗੁਰੂ ਲੱਭਣਾ ਪਵੇ, ਤੇ ਇਹੋ ਜਿਹਾ ਗੁਰੂ ਲੱਭੋ ਕਿ ਬਾਰ-ਬਾਰ ਗੁਰੂ ਦੀ ਲੋੜ ਨਾ ਪਵੇ ਲੱਭਣ ਦੀ। ਸੋ ਗੁਰ ਕਰੋ ਜੇ ਬਹੁਰ ਨਾ ਕਰਨਾ, ਸੋ ਪਦ ਰਵੋ ਜੇ ਬਹੁਰ ਨਾ ਰਵਣਾ। ਇਹੋ ਜਿਹੀ ਅਵਸਥਾ ਮਾਣੋ ਕਿ ਜਿਹੜੀਆਂ ਬਾਕੀ ਦੀਆਂ ਇੱਛਾਵਾਂ ਜਿਹੜੀਆਂ ਹਨ ਉਹ ਮੁੱਕ ਜਾਣ, ਇੱਧਰ ਉੱਧਰ ਦੀ ਝਾਕ ਮੁੱਕ ਜਾਵੇ। ਸੋ ਧਿਆਨ ਧਰੋ ਜੇ ਬਹੁਰ ਨਾ ਧਰਨਾ। ਇਹੋ ਜਿਹੀ ਸੁਰਤ ਜੋੜੋ ਕਿ ਬਾਰ-ਬਾਰ ਸੁਰਤ ਜੋੜਨ ਦਾ ਅਭਿਆਸ ਨਾ ਕਰਨਾ ਪਵੇ ਜਾਂ ਕਿਸੇ ਨਸ਼ੇ ਆਦਿਕ ਦਾ ਸਹਾਰਾ ਨਾ ਲੈਣਾ ਪਵੇ। ਹੁਣ ਅਜਿਹੀ ਹੀ ਸੁਰਤ ਜੋੜ ਲਈ ਭਾਈ ਮਤੀ ਦਾਸ ਜੀ ਨੇ, ਤੇ ਅਜਿਹੀ ਜੁੜੀ ਹੋਈ ਸੁਰਤ ਨੂੰ ਆਰੇ ਦਾ ਚੀਰ ਜਿਹੜਾ ਸੀ ਉਹ ਵੀ ਦੁਫਾੜ ਨਾ ਕਰ ਸਕੇ। ਅਜਿਹੀ ਸੁਰਤ ਗੁਰੂ ਦੀ ਸਿੱਖਿਆ, ਗੁਰੂ ਦੇ ਸ਼ਬਦ ਦੀ ਬਰਕਤ ਦੇ ਨਾਲ ਭਾਈ ਦਿਆਲਾ ਜੀ ਨੇ ਪਰਮਾਤਮਾ ਦੇ ਚਰਨਾਂ ਨਾਲ ਜੋੜ ਲਈ। ਅਜਿਹੀ ਹੀ ਸੁਰਤ ਭਾਈ ਮਤੀ ਦਾਸ ਵਰਗੇ, ਭਾਈ ਮਣੀ ਸਿੰਘ ਜੀ ਵਰਗੇ, ਭਾਈ ਤਾਰੂ ਸਿੰਘ ਜੀ ਵਰਗਿਆਂ ਨੇ ਜੋੜੀ। ਇਸ ਕਰਕੇ ਇਹੋ ਜਿਹੀ ਸੁਰਤ ਜੋੜੋ ਕਿ ਬਾਰ-ਬਾਰ ਤੁਹਾਨੂੰ ਅਜਿਹਾ ਅਭਿਆਸ ਨਾ ਕਰਨਾ ਪਵੇ। ਸੋ ਧਿਆਨ ਧਰੋ ਜੇ ਬਹੁਰ ਨਾ ਧਰਨਾ, ਐਸੇ ਮਰੋ ਜੇ ਬਹੁਰ ਨਾ ਮਰਨਾ। ਇਹੋ ਜਿਹੀ ਮਰਨੀ ਮਰੋ ਕਿ ਬਾਰ-ਬਾਰ ਮਰਨਾ ਨਾ ਪਵੇ, ਜਨਮ ਮਰਨ ਦੇ ਗੇੜ ਵਿੱਚ ਨਾ ਪੈਣਾ ਪਵੇ, ਇੱਕੋ ਵਾਰ ਹੀ ਮਰ ਜਾਓ। ਇੱਕੋ ਵਾਰ ਮਰਨ ਤੋਂ ਭਾਵ ਕਿ ਆਪਣੇ ਅੰਦਰੋਂ ਮੈਂ ਨੂੰ ਖਤਮ ਕਰ ਲਵੋ, ਹਉਮੈ ਨੂੰ ਖਤਮ ਕਰ ਲਵੋ ਤੇ ਜਨਮ ਮਰਨ ਦਾ ਗੇੜ ਮੁੱਕ ਜਾਵੇਗਾ। ਇਸ ਤੋਂ ਅੱਗੇ 3 ਨੰਬਰ ਪਦੇ ਦੇ ਅੰਦਰ ਭਗਤ ਜੀ ਬਚਨ ਕਰ ਰਹੇ ਹਨ, ਉਲਟੀ ਗੰਗਾ ਜਮਨ ਮਿਲਾਵੋ, ਬਿਨ ਜਲ ਸੰਗਮ ਮਨ ਮਹਿ ਨਾਵੋ, ਲੋਚਾਂ ਸਮਸਰ ਇਹ ਵਿਵਹਾਰਾ, ਤਤ ਵਿਚਾਰ ਕਿਆ ਅਵਰ ਵਿਚਾਰਾ। ਹੁਣ ਮੈਂ ਆਪਣੀ ਸੁਰਤ ਨੂੰ, ਹੁਣ ਮੈਂ ਆਪਣੇ ਮਨ ਨੂੰ ਉਲਟਾ ਲਿਆ ਹੈ, ਭਾਵ ਕਿ ਦੁਨੀਆ ਵਾਲੇ ਪਾਸੇ ਤੋਂ ਤੋੜ ਕੇ ਪਰਮਾਤਮਾ ਵਾਲੇ ਪਾਸੇ ਲਾ ਲਿਆ ਹੈ। ਹੁਣ ਇਹ ਗੰਗਾ ਤੇ ਜਮਨਾ ਦਾ ਮੇਲ ਹੋ ਗਿਆ, ਗੰਗਾ ਔਰ ਜਮਨਾ ਦਾ ਸੰਗਮ ਬਣ ਗਿਆ। ਉਲਟੀ ਭਾਵ ਕਿ ਆਪਣੀ ਸੁਰਤ ਨੂੰ ਸੰਸਾਰ ਜਾਂ ਮਾਇਆ ਵਾਲੇ ਪਾਸੇ ਤੋਂ ਉਲਟਾ ਕੇ ਪਰਮਾਤਮਾ ਦੇ ਚਰਨਾਂ ਨਾਲ ਜੋੜ ਲਿਆ। ਹੁਣ ਅਜਿਹੀ ਹੀ ਉਦਾਹਰਨ ਜਿਹੜੀ ਹੈ ਗੁਰੂ ਅਰਜਨ ਦੇਵ ਜੀ ਨੇ ਦਿੱਤੀ ਹੈ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਆੜ ਦਾਮ ਕੋ ਛੀਪਰੋ ਹੋਇਓ ਲਖੀਨਾ। ਜਿਸ ਨੂੰ ਲੋਕ ਅੱਧੀ ਕੌਡੀ ਦਾ ਛੀਂਬਾ ਆਖਦੇ ਸਨ, ਉਹ ਲੱਖਾਂ ਦਾ ਮਾਲਕ ਹੋ ਗਿਆ। ਕਿਵੇਂ? ਉਸ ਪਰਮਾਤਮਾ ਨੂੰ ਯਾਦ ਕਰਦੇ ਕਰਦੇ ਪਰਮਾਤਮਾ ਦਾ ਰੂਪ ਹੋ ਗਏ। ਬੁਣਨਾ ਤਨਣਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਤਾਣੇ ਪੇਟੇ ਦੇ ਨਾਲੋਂ ਸੁਰਤ ਤੋੜ ਕੇ ਪਰਮਾਤਮਾ ਦੇ ਚਰਨਾਂ ਦੇ ਨਾਲ ਸੁਰਤ ਜੋੜ ਲਈ ਕਬੀਰ ਜੀ ਨੇ, ਤੇ ਜਿਸ ਨੂੰ ਲੋਕ ਨੀਵੀਂ ਜਾਤ ਦਾ ਜੁਲਾਹਾ ਆਖਦੇ ਸਨ, ਉਹ ਗੁਣਾਂ ਦਾ ਸਮੁੰਦਰ ਹੋ ਗਏ, ਗੁਣਾਂ ਦਾ ਸਮੁੰਦਰ ਬਣ ਗਏ। ਇਸੇ ਨੂੰ ਹੀ ਭਗਤ ਜੀ ਨੇ ਕਿਹਾ ਹੈ, ਉਲਟੀ ਗੰਗਾ ਜਮਨ ਮਿਲਾਵੋ। ਮੈਂ ਹੁਣ ਆਪਣੀ ਸੁਰਤ ਨੂੰ ਉਲਟਾ ਲਿਆ ਹੈ, ਤਾਣੇ ਪੇਟੇ ਦੇ ਨਾਲੋਂ ਤੋੜ ਕੇ ਪਰਮਾਤਮਾ ਦੇ ਚਰਨਾਂ ਦੇ ਨਾਲ ਜੋੜ ਲਿਆ ਹੈ, ਸੰਸਾਰ ਦੇ ਨਾਲੋਂ ਤੋੜ ਕੇ ਪਰਮਾਤਮਾ ਦੀ ਯਾਦ ਦੇ ਵਿੱਚ ਜੋੜ ਲਿਆ ਹੈ। ਤੇ ਇਹ ਹੈ ਗੰਗਾ ਤੇ ਜਮਨਾ ਦਾ ਸੰਗਮ। ਉਲਟੀ ਗੰਗਾ ਜਮਨ ਮਿਲਾਵੋ, ਬਿਨ ਜਲ ਸੰਗਮ ਮਨ ਮਹਿ ਨਾਵੋ। ਹੁਣ ਬਿਨਾਂ ਜਲ ਤੋਂ ਹੀ ਮੈਂ ਆਪਣੇ ਮਨ ਦੇ ਵਿੱਚ ਇਸ਼ਨਾਨ ਕਰ ਰਿਹਾ ਹਾਂ, ਕਿਉਂਕਿ ਮਨ ਦੇ ਵਿੱਚੋਂ ਪਰਮਾਤਮਾ ਨੂੰ ਦੇਖ ਲਿਆ ਹੈ, ਪਰਮਾਤਮਾ ਦੇ ਨਾਮ ਦੀ ਪ੍ਰਾਪਤੀ ਕਰ ਲਈ ਹੈ। ਤੇ ਇਸ ਅੰਤਰਾਤਮੀ ਤੀਰਥ ਦੀ ਗੱਲ ਜਿਹੜੀ ਹੈ ਜਪਜੀ ਸਾਹਿਬ ਜੀ ਦੇ ਵਿੱਚ ਵੀ ਕੀਤੀ ਗਈ ਹੈ, ਅੰਤਰਗਤ ਤੀਰਥ ਮਲ ਨਾ।
ਤੀਰਥ ਫਿਰ ਅੰਦਰ ਹੀ ਹੋਵੇਗਾ ਤੇ ਅੰਦਰਲੇ ਹੀ ਤੀਰਥ ਦੇ ਉੱਤੇ ਇਹ ਜੀਵ ਜਿਹੜਾ ਹੈ ਮਲ ਮਲ ਕੇ ਇਸ਼ਨਾਨ ਕਰੇਗਾ ਤੇ ਆਪਣੇ ਅੰਦਰ ਦੀ ਮੈਲ ਉਤਾਰ ਲਵੇਗਾ। ਤੇ ਭਗਤ ਜੀ ਬਚਨ ਕਰ ਰਹੇ ਹਨ ਕਿ ਮੇਰੇ ਅੰਦਰ ਵੀ ਹੁਣ ਬੇਣੀ ਸੰਗਮ ਬਣ ਗਿਆ ਹੈ। ਬਿਨ ਜਲ ਸੰਗਮ ਮਨ ਮਹਿ ਨਾਵੋ, ਜਿੱਥੇ ਬਿਨਾਂ ਜਲ ਤੋਂ ਇਸ਼ਨਾਨ ਕੀਤਾ ਜਾਂਦਾ ਹੈ। ਤੇ ਲੋਚਾ ਸਮਸਰ ਇਹ ਵਿਵਹਾਰ, ਲੋਚਾ ਤੋਂ ਭਾਵ ਹੈ ਲੋਚਨ, ਲੋਚਨ ਤੋਂ ਭਾਵ ਹੈ ਅੱਖਾਂ। ਹੁਣ ਮੇਰੀਆਂ ਅੱਖਾਂ ਜਿਹੜੀਆਂ ਹਨ, ਉਹਨਾਂ ਦਾ ਵਰਤੋਂ ਵਿਹਾਰ ਕਿਹੋ ਜਿਹਾ ਹੋ ਗਿਆ ਹੈ ਕਿ ਸਾਰੇ ਸੰਸਾਰ ਤੇ ਸੰਸਾਰ ਦੇ ਜੀਵਾਂ ਦੇ ਵਿੱਚੋਂ ਇੱਕ ਪਰਮਾਤਮਾ ਨੂੰ ਦੇਖਣਾ। ਲੋਚਾ ਸਮਸਰ ਇਹ ਵਿਵਹਾਰਾ, ਤਤ ਵਿਚਾਰ ਕਿਆ ਅਵਰ ਵਿਚਾਰਾ। ਮੈਂ ਹੁਣ ਤੱਤ ਦੀ ਅਸਲੀਅਤ ਦੀ ਵਿਚਾਰ ਕਰ ਲਈ ਹੈ ਤੇ ਹੁਣ ਜਦੋਂ ਮੈਂ ਅਸਲੀਅਤ ਦੀ ਵਿਚਾਰ ਕਰ ਲਈ ਹੈ ਤੇ ਮੈਨੂੰ ਹੁਣ ਹੋਰ ਵਿਚਾਰਾਂ ਕਰਨ ਦੀ ਜ਼ਰੂਰਤ ਨਹੀਂ ਰਹਿ ਗਈ। ਇਸ ਤੋਂ ਅੱਗੇ 4 ਨੰਬਰ ਪਦਾ ਅਤੇ ਅਖੀਰਲੇ ਪਦੇ ਵਿੱਚ ਭਗਤ ਜੀ ਬਚਨ ਕਰ ਰਹੇ ਹਨ, ਅਪ ਤੇਜ ਬਾਏ ਪ੍ਰਿਥਮੀ ਆਕਾਸ਼ਾ, ਐਸੀ ਰਹਿਤ ਰਹੋ ਹਰ ਪਾਸਾ। ਅਪ ਸ਼ਬਦ ਦਾ ਅਰਥ ਹੈ ਪਾਣੀ ਜਾਂ ਜਲ, ਤੇਜ ਸ਼ਬਦ ਦਾ ਅਰਥ ਹੈ ਅੱਗ, ਬਾਏ ਸ਼ਬਦ ਦਾ ਅਰਥ ਹੈ ਹਵਾ। ਹੁਣ ਪੰਜ ਤੱਤਾਂ ਦਾ ਬਣਿਆ ਹੋਇਆ ਇਹ ਸਰੀਰ ਹੈ ਤੇ ਪੰਜ ਤੱਤਾਂ ਦਾ ਬਣਿਆ ਹੋਇਆ ਇਹ ਸਾਰਾ ਸੰਸਾਰ ਹੈ ਤੇ ਇਹਨਾਂ ਪੰਜਾਂ ਤੱਤਾਂ ਦੇ ਵਿੱਚ ਵੱਖੋ ਵੱਖਰੇ ਗੁਣ ਹਨ। ਜਿਵੇਂ ਹਵਾ ਦੀ ਗੱਲ ਕੀਤੀ ਗਈ ਹੈ ਸ੍ਰੀ ਸੁਖਮਨੀ ਸਾਹਿਬ ਜੀ ਦੇ ਅੰਦਰ ਕਿ ਹਵਾ ਦਾ ਇਹ ਸੁਭਾਅ ਹੈ ਕਿ ਉਹ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦੀ, ਕਿਸੇ ਦੇ ਨਾਲ ਫਰਕ ਨਹੀਂ ਰੱਖਦੀ ਕਿ ਇਹ ਰਾਜਾ ਹੈ, ਇਹ ਭਿਖਾਰੀ ਹੈ ਜਾਂ ਕੰਗਾਲ ਹੈ। ਜੈਸੇ ਰਾਜ ਰੰਕ ਕੋ ਲਾਗੈ ਤੁਲ ਪਵਾਨ। ਹੁਣ ਇਸੇ ਹੀ ਤਰ੍ਹਾਂ ਅੱਗ, ਧਰਤੀ, ਆਕਾਸ਼, ਹਵਾ, ਇਹਨਾਂ ਪੰਜਾਂ ਤੱਤਾਂ ਦੇ ਵੱਖੋ ਵੱਖਰੇ ਗੁਣ ਹਨ। ਜਿਵੇਂ ਧਰਤੀ ਦਾ ਗੁਣ ਹੈ ਕਿ ਧਰਤੀ ਦੇ ਵਿੱਚ ਇੱਕ ਬੀਜ ਬੀਜੀਦਾ ਹੈ ਤੇ ਫਿਰ ਉਸ ਬੀਜ ਤੋਂ ਅਨੇਕਾਂ ਬੀਜ ਜਿਹੜੀ ਹੈ ਧਰਤੀ ਪੈਦਾ ਕਰਕੇ ਅਸਾਂ ਜੀਵਾਂ ਨੂੰ ਦੇ ਦਿੰਦੀ ਹੈ। ਇਹ ਧਰਤੀ ਦਾ ਗੁਣ ਹੈ। ਭਗਤ ਜੀ ਬਚਨ ਕਰ ਰਹੇ ਹਨ ਕਿ ਜਿਹੜੇ ਇਹਨਾਂ ਪੰਜਾਂ ਤੱਤਾਂ ਦੇ ਵਿੱਚ ਗੁਣ ਹਨ, ਅਜਿਹੇ ਗੁਣਾਂ ਦਾ ਧਾਰਨੀ ਹੁਣ ਮੈਂ ਵੀ ਬਣ ਗਿਆ ਹਾਂ। ਐਸੀ ਰਹਿਤ ਰਹੋ ਹਰ ਪਾਸਾ। ਹਰੀ ਦੇ ਚਰਨਾਂ ਦੇ ਨਾਲ ਜੁੜ ਕੇ, ਹਰੀ ਦੇ ਨਾਲ ਜੁੜ ਕੇ ਮੈਂ ਵੀ ਅਜਿਹੇ ਗੁਣਾਂ ਦਾ ਧਾਰਨੀ ਬਣ ਗਿਆ ਹਾਂ। ਅਪ ਤੇਜ ਬਾਏ ਪ੍ਰਿਥਮੀ ਆਕਾਸ਼ਾ, ਐਸੀ ਰਹਿਤ ਰਹੋ ਹਰ ਪਾਸਾ। ਕਹੈ ਕਬੀਰ ਨਿਰੰਜਨ ਧਿਆਵੋ, ਤਿਤ ਘਰ ਜਾਉ ਜੇ ਬਹੁਰ ਨ ਆਵੋ। ਕਬੀਰ ਜੀ ਬਚਨ ਕਰ ਰਹੇ ਹਨ ਅਖੀਰ ਵਿੱਚ ਕਿ ਮੈਂ ਉਸ ਮਾਇਆ ਤੋਂ ਨਿਰਲੇਪ, ਮਾਇਆ ਦੇ ਪ੍ਰਭਾਵ ਤੋਂ ਨਿਰਲੇਪ ਪਰਮਾਤਮਾ ਦਾ ਧਿਆਨ ਧਰਦਾ ਹਾਂ ਤੇ ਉਸ ਦੇ ਧਿਆਨ ਦੀ ਬਰਕਤ ਦੇ ਨਾਲ ਮੈਂ ਉਸ ਅਵਸਥਾ ਵਿੱਚ ਪਹੁੰਚ ਗਿਆ ਹਾਂ, ਉਸ ਅਵਸਥਾ ਵਿੱਚ ਟਿਕਿਆ ਹੋਇਆ ਹਾਂ, ਉਸ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਿਆ ਹੋਇਆ ਹਾਂ, ਜਿੱਥੋਂ ਬਾਰ-ਬਾਰ ਡਿੱਗਣਾ ਨਹੀਂ ਪੈਂਦਾ, ਬਾਰ-ਬਾਰ ਜੰਮਣਾ ਤੇ ਮਰਨਾ ਨਹੀਂ ਪੈਂਦਾ, ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਣਾ ਪੈਂਦਾ। ਕਹੈ ਕਬੀਰ ਨਿਰੰਜਨ ਧਿਆਵੋ, ਤਿਤ ਘਰ ਜਾਉ ਜੇ ਬਹੁਰ ਨ ਆਵੋ। ਸੋ ਭਗਤ ਜੀ ਨੇ ਇਸ ਸ਼ਬਦ ਦੇ ਰਾਹੀਂ ਅਸਾਂ ਜੀਵਾਂ ਨੂੰ ਸਮਝਾਇਆ ਹੈ ਕਿ ਪਰਮਾਤਮਾ ਜੀਵ ਦੇ ਅੰਦਰ ਇਹੋ ਜਿਹਾ ਗਿਆਨ ਪ੍ਰਗਟ ਕਰ ਦਿੰਦਾ ਹੈ ਕਿ ਜੀਵ ਜਿਹੜਾ ਹੈ ਆਪਣੇ ਮਨ ਨੂੰ ਪਰਮਾਤਮਾ ਦੀ ਯਾਦ ਵਿੱਚ ਜੋੜ ਲੈਂਦਾ ਹੈ, ਆਪਣੇ ਸਵਾਸਾਂ ਨੂੰ ਪਰਮਾਤਮਾ ਦੀ ਯਾਦ ਵਿੱਚ ਗੁਜ਼ਾਰਦਾ ਹੈ, ਆਪਣੇ ਇੰਦਰੀਆਂ ਨੂੰ ਪਰਮਾਤਮਾ ਦੇ ਨਾਲ ਜੋੜ ਲੈਂਦਾ ਹੈ ਤੇ ਪਰਮਾਤਮਾ ਦੀ ਯਾਦ ਵਿੱਚ ਜੋੜਨਾ ਹੀ ਸੁਖਮਨ ਨਾਰੀ ਦਾ ਅਭਿਆਸ ਹੈ। ਐਸਾ ਗਿਆਨ ਕਥੈ ਬਨਵਾਰੀ, ਮਾਨੜੇ ਪਵਨ ਦ੍ਰਿੜ ਸੁਖਮਨ ਨਾਰੀ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ।